ਮੇਰਾ ਮਨ ਕਿਉਂ ਨਹੀਂ ਟਿਕਦਾ ਬਾਠ ਕਰਦਾ ਵਾਹਿਗੁਰੂ ਵਾਹਿਗੁਰੂ ਜਪਦਾ ਇਹ ਮਨ ਜੁੜਦਾ ਕਿਉਂ ਨਹੀਂ ਅਗਰ ਐਸੀ ਪੀੜਾ ਹੋਣ ਲੱਗ ਪਵੇ ਤੇ ਧਾਰਮਿਕ ਪੀੜਾ ਹੈ ਇਹ ਧਾਰਮਿਕ ਸਵਾਲ ਹੈ ਪਰ ਇਹ ਪੀੜਾ ਕਿਧਰੇ ਕਰੋੜਾਂ ਦੇਚ ਇੱਕ ਅਦ ਨੂੰ ਆਉਂਦੀ ਹੈ ਇਹ ਵੀ ਮੈਨਸ ਕਰਦੇ ਹਾਂ ਬਥੇਰੀਆਂ ਨੂੰ ਨਹੀਂ ਹਰ ਇੱਕ ਦੀ ਸਮੱਸਿਆ ਤੇ ਹੈ اجک آرتھک شریرک مانسک دھارمک نہیں ہے دھرم کی سمسیا نہیں ہے دن گرو گوبند سنگھ جی مہاراج نے وہ سارے سارے سوال دھارمک لکھے ہیں وہ سوال کسی در پیدا ہو جان وہ منک دھارمک ہے ਫਿਰ ਮਹਾਰਾਜ ਕਹਿੰਦੇ ਜਦ ਸਵਾਲ ਧਾਰਮਿਕ ਅੰਦਰੋਂ ਪੈਦਾ ਹੁੰਦਾ ਹੈ ਤਾਂ ਜਵਾਬ ਵੀ ਧਰਮ ਦਾ ਅੰਦਰੋਂ ਹੀ ਮਿਲਦਾ ਹੈ ਬਾਹਰੋਂ ਨਹੀਂ ਮਿਲਦਾ ਅੱਜ ਤੱਕ ਨਹੀਂ ਮਿਲੇ ਅੱਜ ਤੱਕ ਨਹੀਂ ਮਿਲੇ ਕਿਤਨੇ ਵੀ ਤੁਹਾਨੂੰ ਸਮਝਾਣ ਪਏ ਮਨ ਕਿਉਂ ਨਹੀਂ ਜੁੜਦਾ ਕੁਝ ਨਹੀਂ ਜਪਦਿਆਂ ਜਪਦਿਆਂ ਖੁਦ ਅਨੁਭਵ ਹੋਵੇਗਾ ਖੁਦ ਪਤਾ ਚੱਲੇਗਾ ਕਿਉਂ ਨਹੀਂ ਜੁੜਦਾ ਪਤਾ ਚੱਲੇਗਾ ਵਿਚਾਰਾਂ ਦੇ ਕਿ ਅਜੇ ਸੰਸਾਰ ਹੈ ਸੋਚਣੀ ਦੇਖ ਤੇ ਅਗੀ ਦੁਨੀਆ ਯਾਦਾਂ ਦੇਚ ਤੇ ਅਜੇ ਪਰਮਾਤਮਾ ਹੈ ਕੋਈ ਨਹੀਂ ਨਹੀਂ ਮਿਲਦਾ ਇਸੇ ਕਰਕੇ ਅਜੇ ਉਹ ਯਾਦਾਂ ਤੋਂ ਦੂਰ ਹੈ ਕਿਨਨ ਦੋ ਜਗ੍ਹਾ ਪਰਮਾਤਮਾ ਵੀ ਨਹੀਂ ਹੈ ਬਾਕੀ ਸਭ ਜਗ੍ਹਾ ਹੈ ਦੋ ਜਗ੍ਹਾ ਤੇ ਨਹੀਂ ਹੈ ਕਿਹੜੀ ਦੋ ਜਗ੍ਹਾ ਤੇ ਨਹੀਂ ਹੈ ਮਨੁੱਖ ਦੀ ਸਮਝ ਦੇਚ ਨਹੀਂ ਹੈ ਮਨੁੱਖ ਦੇ ਚੇਤੇ ਦੇਚ ਨਹੀਂ ਹੈ ਬਾਕੀ ਸਭ ਜਗ੍ਹਾ ਰੋਮ ਰੋਮ ਦੇ ਚੈ ਜ਼ਰਰੇ ਜ਼ਰਰੇ ਦੇ ਚੈ ਸਮਝ ਦੇ ਚ ਨਹੀਂ ਹੈ ਰੋਮ ਰੋਮ ਦੇ ਚ ਜ਼ਰਰੇ ਜ਼ਰਰੇ ਦੇ ਚ ਚੇਤੇ ਦੇ ਚ ਨਹੀਂ ਹੈ ਸਿਮਰਤੀ ਦੇ ਚ ਨਹੀਂ ਹੈ ਵਿਚਾਰਾਂ ਦੇ ਚ ਨਹੀਂ ਹੈ ਤੁਖਦੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਵਾਲ ਕੋ ਸੂਰਾ ਸੁੰਦਰ ਕਵਨ ਕਹਾ ਜੋਗ ਕੋ ਸਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ ਸਵਾਲ ਤੇ ਇਹ 100 ਦੇ ਕਰੀ ਹੁੰਦੇ 100 ਦੇ 100 ਮੈਨੂੰ ਯਾਦ ਨਹੀਂ ਥੋੜੇ ਜਿਹਾ ਯਾਦ ਨੇ ਬੜੇ ਸਾਹਮਣੇ ਰੱਖੋ ਕੋਸੂਰਾ ਸੁੰਦਰ ਕਵਨ ਕਹਾ ਜੋਗ ਕੋਸਰ ਸੂਰ ਬੀਰ ਕੌਣ ਹੈ ਬਹਾਦਰ ਕੌਣ ਹੈ ਕਿਸ ਨੂੰ ਆਖੋਗੇ ਸੂਰ ਬੀਰ ਹੈ ਜਣੇ ਖਣੇ ਨਾਲ ਲੜਦਾ ਫਿਰਦਾ ਹੰਕਾਰ ਨਾਲ ਫੂਕੇ ਆਇਆ ਫਜ਼ੂਲ ਦੇ ਕੌੜੇ ਬੋਲ ਪਿਆ ਬੋਲਦੇ ਫਿੱਕੇ ਬੋਲ ਪਿਆ ਬੋਲਦੇ ਨੂੰ ਸੂਰ ਵੀ ਰੱਖੋਗੇ ਮੂਰਖ ਹੈ ਸੂਰ ਵੀਰ ਨਹੀਂ ਹੈ ਕੋਹ ਸੂਰਾ ਸੁੰਦਰ ਕਮਨ ਖੂਬਸੂਰਤ ਕੌਣ ਹੈ ਸੁੰਦਰ ਕਿਸ ਨੂੰ ਆਖੋਗੇ ਕਹਾ ਜੋਗ ਕੋ ਸਾਰ ਹੈ ਯੋਗ ਸਾਧਨਾ ਦਾ ਫਲ ਕੀ ਹੈ ਕੁਸੀਂ ਤੇ ਗੁਰਦੁਆਰੇ ਆਇਆ। ਅਗਰ ਕੋਈ ਪੁੱਛੇ ਇਸਦਾ ਫਲ। ਤੁਸੀਂ ਪਾਠ ਕਰੋ ਤੇ ਕੋਈ ਆਖੇ ਇਸਦਾ ਫਲ ਕਿਉਂ ਕਰ ਰਿਹਾ। ਕਿਉਂ ਜਾ ਰਹੇ ਹੋ ਗੁਰਦੁਆਰੇ? ਜੇ ਤੁਸੀਂ ਆਖੋ ਕੀਰਤਨ ਸੁਣਨ ਜਾ ਰਹੇ ਆ। ਕਥਾ ਸੁਣਨ ਜਾ ਰਹੇ ਆ। ਅਗਲਾ ਸਵਾਲ ਕਰਦੇ ਵੇ ਕੀਰਤਨ ਸੁਣਨ ਨਾਲ ਕੀ ਹੋ ਜਾਂਦਾ ਹੈ? ਕੀਰਤਨ ਸੁਣਦੇ ਤੇ ਕੀ ਮਿਲ ਜਾਂਦਾ ਹੈ? ਨਾ ਸੁਣੋਗੇ ਤੇ ਕੀ ਗੱਟ ਜਾਏਗਾ? ਗੁਰਦੁਆਰੇ ਜਾਣ ਨਾਲ ਕੀ ਮਿਲਦਾ ਹੈ ਨਹੀਂ ਜਾਓਗੇ ਤੇ ਕੀ ਘਟ ਜਾਏਗਾ ਕੀ ਖੁੱਸ ਜਾਏਗਾ ਪਾਠ ਕਰਨ ਨਾਲ ਕੀ ਮਿਲਦਾ ਹੈ ਨਾ ਕਰੋ ਤੇ ਕੀ ਖੋ ਜਾਏਗਾ ਅਗਰ ਐਸਾ ਕੋਈ ਪ੍ਰਸ਼ਨ ਕਰ ਦੇਵੇ ਫਿਰ ਕੀ ਜਵਾਬ ਦਿਓਗੇ ਕਹਾ ਜੋਗ ਕੋਸਰ ਮਹਾਰਾਜ ਕਹਿੰਦੇ ਨੇ ਸਤ ਸੰਗ ਦਾ ਫਲ ਕੀ ਹੈ ਯੋਗ ਸਾਧਨਾ ਦਾ ਫਲ ਕੀ ਹੈ ਜਪ ਤਪ ਦਾ ਫਲ ਕੀ ਹੈ ਕੋਈ ਸੇਵਾ ਕਰ ਰਿਹਾ ਹੈ দান ਕਰ ਰਿਹਾ ਹੈ ਪੁੰਨ ਕਰ ਰਿਹਾ ਹੈ ਜਪ ਕਰ ਰਿਹਾ ਹੈ ਦੱਬ ਕਰੇ ਦਾ ਫਲ ਕੀ ਹੈ ਆਖਿਰ ਕਰਮ ਕਰਨਾ ਬੀਜ ਬੋਣਾ ਹੈ ਕਰਮ ਬੀਜ ਹੈ ਕਿ ਜੇ ਕਰਮ ਕਰਨਾ ਬੀਜ ਬੋਣਾ ਹੈ ਸਰੀਰ ਦੀ ਧਰਤੀ ਦੇ ਤੇ ਦਾ ਫਲ ਫਲ ਕੀ ਹੈ ਕਹਾਂ ਜੋਗ ਕੋ ਸਾਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅ ਵਿਚਾਰ ਗਾਤਾ ਕਿਸ ਨੂੰ ਕਹਿੰਦੇ ਨੇ ਗਿਆਨੀ ਕੌਣ ਹੈ ਵਿਚਾਰ ਕਿਸ ਨੂੰ ਕਹਿੰਦੇ ਨੇ ਅਵਿਚਾਰ ਕਿਸ ਨੂੰ ਕਹਿੰਦੇ ਨੇ ਇਸ ਤਰ੍ਹਾਂ ਇਹ ਸਵਾਲਾਂ ਦੀ ਲੜੀ ਹੈ ਗਾਲਬਨ 100 ਦੇ ਕਰੀਬ ਸਵਾਲ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਖਤ ਨੇ ਸਿਦੇ ਮੁਖਵਾਕ ਪਾਤਸ਼ਾਹੀ ਦਸਵੀਂ ਅਕਾਲ ਉਸਤਤ ਜਵਾਬ ਕੋਈ ਨਹੀਂ ਖਾਸ ਕਰਕੇ ਅਜੋਕੇ ਵਿਦਵਾਨ ਜੋ ਸਿਰਫ ਅਕਸ਼ਰਾਂ ਦੇ ਗੈਨੀ ਨੇ ਬਹੁਤ ਅੱਛੇ ਗੈਨੀ ਨੇ ਅਕਸ਼ਰਾਂ ਦੇ ਉਹ ਕਹਿੰਦੇ ਨੇ ਜਵਾਬ ਵਿਸ਼ਨ ਰੁੜ ਗਏ ਸਲਸਾ ਨਦੀ ਦੇ ਉਹ ਪੰਨੇ ਰੁੜ ਗਏ ਇਸ ਵਾਸਤੇ ਉਹ ਦਸਮ ਗ੍ਰੰਥ ਨੂੰ ਮੁਕੰਮਲ ਨਹੀਂ ਮੰਨਦੇ ਲੇਕਿਨ ਦੂਸਰਾ ਤਬਕਾ ਨਿਰਮਲੇ ਸਾਧੂਆਂ ਦਾ ਉਦਾਸੀ ਸਾਧੂਆਂ ਦਾ ਸੰਪਰਦਾਈ ਸਾਧੂਆਂ ਦਾ ਜੋ ਪ੍ਰਾਚੀਨ ਵਿਦਵਾਨ ਨੇ ਔਰ ਸਿੱਖੀ ਦੇ ਥੰਮ ਗਿਣੇ ਗਏ ਉਹ ਕਹਿੰਦੇ ਨਹੀਂ ਸਵਾਲ ਹੀ ਨਹੀਂ ਜਵਾਬ ਸਤਿਗੁਰ ਨੇ ਨਹੀਂ ਲਿਖੇ ਤਾਂ ਸਵਾਲ ਤੋਂ ਹੀ ਪਤਾ ਚੱਲਦਾ ਹੈ ਇਹ ਮਨੁੱਖ ਕੀ ਹੈ ਸਵਾਲ ਦੱਸ ਦੇਣਗੇ ਇਹਦੀ ਸਮੱਸਿਆ ਧਾਰਮਿਕ ਨਹੀਂ ਹੈ ਸਮਾਜਿਕ ਹੈ ਗੁਫ਼ਤਾਗੋ ਸਵਾਲ ਹੀ ਦੱਸ ਦੇ ਇਹਦੀ ਸਮੱਸਿਆ ਸਰੀਰਕ ਹੈ ਬਿਮਾਰ ਹੈ ਰੋਗ ਬਾਰੇ ਕੁਝ ਪੁੱਛਣਾ ਚਾਹ ਰਹੇ ਹੈ ਰੋਗ ਦੀ ਨਿਵਰਤੀ ਬਾਰੇ ਆਰਥਿਕਾ ਇਸ ਦਾ ਮਸਲਾ ਧਾਰਮਿਕ ਨਹੀਂ ਹੈ ਲੋਕੀ ਆਰਥਿਕ ਸਮਾਜਿਕ ਸਰੀਰਕ ਮਸਲੇ ਲੈ ਕੇ ਸਤਸੰਗ ਦੇ ਚ ਆਉਂਦੇ ਨੇ ਕਦੀ ਕਦਾਈ ਕੋਈ ਗੁਰੂ ਕੋ ਲਾਉਂਦਾ ਹੈ ਧਾਰਮਿਕ ਮਸਲਾ ਲੈ ਕੇ ਧਾਰਮਿਕ ਸਮੱਸਿਆ ਲੈ ਕੇ ਇਹ ਧਾਰਮਿਕ ਸਵਾਲ ਨੇ ਸਾਇਵਿਕਨ ਜਨਾਂ ਦੇ ਅੰਦਰ ਪੈਦਾ ਹੋਣ ਉਸ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੋਣ ਲੱਗ ਪੈਂਦੇ ਇਹ ਚੱਲ ਪਿਆ ਤੇ ਜੇ ਸਵਾਲ ਅੰਦਰੋਂ ਪੈਦਾ ਹੋਏ ਨੇ ਇਹਨਾਂ ਦਾ ਜਵਾਬ ਬਾਹਰੋਂ ਨਹੀਂ ਮਿਲੇਗਾ ਅੰਦਰੋਂ ਮਿਲੇਗਾ ਫੰਡਕ ਗਣੇਸ਼ਾ ਸਿੰਘ ਨਿਰਮਲੇ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਟੀਕਾ ਕੀਤਾ ਜਪ ਸਾਹਿਬ ਅਕਾਲ ਉਸਤਤ ਗਿਆਨ ਪ੍ਰਬੋਧ ਰਾਮਾ ਉਤਾਰ ਕ੍ਰਿਸ਼ਨਾ ਉਤਾਰ ਸ਼ਾਇਦ ਤੁਹਾਨੂੰ ਪਤਾ ਹੋਵੇ 24 ਉਤਾਰਾਂ ਦੀ ਕਥਾ ਦਸ਼ਮ ਗ੍ਰੰਥ ਦੇ ਚ ਲਿਖੀ ਹੋਈ ਹੈ ਕਿਉਂ ਲਿਖੀ ਸਾਇਬ ਕਨ ਦਸ਼ਮ ਕਥਾ ਭਾਗਵਤ ਕੀ ਪਾਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁਦ ਕੇ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਨ ਮੈਂ ਬਾਸ਼ਾ ਕੀ ਟੇਕਾ ਦਿੱਤਾ ਕਾਕੇ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਚਾਹਦੇ ਸਨ ਸਤਗੁਰ ਕਹਿਣ ਲੱਗੇ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਣਾ ਟੀਕਾ ਕਰ ਦੇਣਾ ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਣਾਏ ਵਿਦਵਾਨ ਹੈਰਾਨ ਹੋ ਜਾਂਦੇ ਨੇ ਕੁੱਲ ਟੋਟਲ ਉਮਰ 22 42 ਸਾਲ ਦੀ ਇਤਨੇ ਯੁੱਧ ਪੰਥ ਦੀ ਸਾਜਣਾ ਇਤਨੇ ਕੰਮ ਤੇ ਇਤਨੇ ਵੱਡੇ ਧਰਮ ਗ੍ਰੰਥ ਦੀ ਰਚਨਾ ਹੈਰਾਨਗੀ ਹੈ ਭਾਈ ਮਨੀ ਸਿੰਘ ਨੇ ਇੱਕ ਸਵਾਲ ਵੀ ਕਰ ਦਿੱਤਾ ਸੀ ਦਮਦਮਾ ਸਾਹਿਬਾ ਜੇਦਾ ਤੁਹਾਨੂੰ ਪਤਾ ਹੋਵੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰ ਪੜਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕਲ ਕਰਤਾਰ ਪੜ੍ਹਦੇ ਨੇ ਟੀਰ ਮੱਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਪੰਨੇ ਖਾਲੀ ਨੇ ਉਹਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਮੇ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰਪੁਰ ਸਾਹਿਬ ਦਰਸ਼ਨ ਕੀਤੇ ਹੋਣ ਇਹ ਪੰਨੇ ਖਾਲੀ ਨੇ ਜਿੱਥੇ ਗੁਰਤੇਗ ਬਾਦ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਲੇਖਕ ਭਾਈ ਸਾਹਿਬ ਭਾਈ ਗੁਰਦਾਸ ਜੀ ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਵੀਰ ਲਹਿਰਮਲ ਕਲਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਓ ਹੋ ਗਿਆ ਕੁਛ ਸਰੂਪ ਬੰਗਾਲ ਭੇਜਨੇ ਨੇ ਬੰਗਾ ਗਏ ਬਿਹਾਰ ਭੇਜਨੇ ਨੇ ਦੱਖਣ ਦੇ ਚ ਭੇਜਨੇ ਨੇ ਨੇ ਜਸਾ ਇਹ ਢ ਸਾਡੇ ਹਵਾਲੇ ਕਰੋ ਤੇ ਅਸੀਸ ਦੇ ਉਤਾਰੇ ਕਰੀਏ। ਤੇ ਢੀਰਮਲ ਚੋਂ ਕੇ ਖੁਦ ਗੱਦੀ ਲਾ ਕੇ ਬੈਠਦਾ ਸੀ। ਉਹਨੇ ਆਖਿਆ ਜੇ ਦਸਵੇਂ ਗੁਰਨਾਣਿਕ ਹੋ ਤੁਸੀਂ ਵਾਕਈ ਦਸਵੇਂ અવਤਾਰ ਹੋ। ਦਸਵੇਂ ਗੁਰਨਾਣਿਕ ਤੇ ਖੁਦ ਉਚਾਰਨ ਕਰ ਲਓ। ਤੇ ਜੇ ਦਸਵੇਂ ਗੁਰਨਾਣਿਕ ਨਹੀਂ ਤੁਸੀਂ ਸੂਰ ਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲਓ। ਹਉਜ ਮੈਨੇ ਹੀ ਦੇਣੀ ਕਿਸੇ ਕੀਮਤ ਤੇ ਨਹੀਂ। یدھ کر کے لے لو یا تھی اوتار ہوتے خود اچارن کرو یو دیر ملنا ستگر نے مناسب نہیں سمجھے منی سنگھ نے کہا کاغذات کا بہت واقع تھبا گو رکھ کے لمبا چوڑا اتہاس میں مختصر اچارن کر رہے ہیں ਭਾਈ ਮਨੀ ਸਿੰਘ ਨੇ ਉਹ ਕਿਹਾ ਲਿਖਾ ਇਹ ਦਿਨ ਮੈਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਵੀਰ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਡੀ ਚੇਤ ਹੈ ਭਗੋਤੀ ਦੀ ਬਾਣੀ ਬਥੇਰਾ ਕੁਛ ਹੈ ਕਿਆ ਥਾੜੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ ਕਿਆ ਥਾੜੇ ਸਿਧਾਂ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰੂ ਕਹਿਣ ਲੱਗੇ ਮਨੀ ਸਿੰਘ ਗੱਲ ਇਹ ਨਹੀਂ ਹੈ ਗੱਲ ਇਹ ਨਹੀਂ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਹੈ ਪਰਮਾਤਮਾ ਦੇ ਮੌਲ ਭੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਉਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ਅਲਹਾਮ ਹੁੰਦਾ ਹੈ ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਇਸਰਾ ਕਰੀ ਗਿਆਨਵੇ ਲਾਲਾ ਪੁਰਨਾਣਿਕ ਕਹਿੰਦੇ ਹਾਂ ਆਪੋ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਹੈ ਮੈਂ ਤੇ ਚੁੱਪ ਕਰ ਗਿਆ ਹਾਂ ਹਾਂ ਆਪੋ ਬੋਲ ਨਾ ਜਾਣਦਾ ਹਾਂ ਕਿਹਾ ਸਭ ਹੁਕਮ ਆਉ ਜੀਆ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ او دن کمبنی چھڑی اور اسی خدیجہ دی پتنی یہ بول تھوڑے نہیں پتا ہوگئے محمد صاحب پڑے لکھے نہیں سن خدیجہ دی پتنی یہ بول تھے نہیں اس طرح دے بول محمد صاحب کہنے لگے خدیجہ تو ٹھیک سمجھیے کہ بول میرے نہیں میں تے چپ کر گیا بالکل چپ کر گیا پتہ نہیں کی خدا بول دا ہے جو تو محسوس کر رہی ہے محسوس کر رہا ہے کہ بول میرے نہیں اس واسطے سارا اہل اسلام کہن ہے قرآن نازل ہوئی ہے اچارن نہیں ہوئی اسی طرح ਬੋਧ ਬਿਖਸ਼ੂ ਕਹਿੰਦੇ ਨੇ ਮਾਤਮਾ ਬੁੱਲ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚ ਪਾਣੀ ਝਰਦਾ ਹੈ ਇਹ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਫੈਸੜਾ ਕਰੀ ਗਿਆਨ ਵੇ ਲਾ ਲਉ ਮਨ ਚੁੱਪ ਕਰ ਜਾਂਦਾ ਜਿਨ੍ਹਾਂ ਦਾ ਅਨਾਹਦ ਨਾਦ ਨੂੰ ਸੁਣ ਰਹੇ ਨੇ ਰੱਬ ਸਮਾਨ ਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰਥਾ ਨਹੀਂ ਆਉਂਦੀ ਉਹ ਅਵਤਾਰ ਕੋਟੀ ਦੇ ਜਿਨੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪ੍ਰਮਾਤਮਾ ਦੇ ਬੋਲ ਨੇ ਇਹ ਪ੍ਰਮਾਤਮਾ ਦਾ ਸਰੂਪ ਹੈ ਵਿੱਚੇ ਮਨੀ ਸਿੰਘ ਬੋਲ ਪਏ ਤੁਹਾਡੇ ਬੋਲ ਪ੍ਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ अब मैं अपनी कथा बखानो तब सादत गै बेद मोहया नो मैं अपनी कथा परमात्मा दी कथा विच नहीं लिखनी छवि अवतारां दा इतिहास मैं लिखया है ये इतिहास मैं गुरु ग्रंथ साहिब देच नहीं लिखना क्योंकि गुरु ग्रंथ साहिब देच, देच इतिहास नहीं है उसी गुरु नानक दा इतिहास भी नहीं लप सकदा ਗੁਰਨਾਣਿਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਬਾਪ ਕੌਣ ਸਨ ਸੰਤਾਨ ਕਿੰਨੀ ਸੀ ਪਤਨੀ ਦਾ ਨਾਮ ਕੀ ਸੀ ਗੁਰਗੰਨ ਸਾਹਿਬ ਦੇ ਵਿੱਚ ਨਹੀਂ ਹੈ ਇਤਿਹਾਸ ਗੁਰਵਰਜਨ ਦੇਵ ਜੀ ਦਾ ਵੀ ਨਹੀਂ ਹੈ ਕੱਲ ਤੁਸੀਂ ਪਰਮ ਮਨਾਣੇ ਗੁਰਗੰਨ ਸਾਹਿਬ ਦੇ ਵਿੱਚ ਗੁਰਵਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿੰਨੀ ਸੀ ਕਰਦੇ ਕਿਹੜੇ ਆਇਓ ਕਿੰਨੇ ਸੀ ਘਟਨਾਵਾਂ ਕੀ ਗੱਟਿਆ ਸਤੇ ਕੁਝ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਛੀਏ ਸਪਰ ਪੰਚ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨਾ ਸਿਰਵ ਲਾਮ ਦੀ ਨਾਮ ਦੀ ਨਾਮ ਦੀ ਨ ਮਨੀ ਸਿੰਘ ਸਾਡੀ ਬਾਣੀ ਚ ਇਤਿਹਾਸ ਹੈ ਔਰ ਜੋ ਅਸੀਂ ਲਿਖੇ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ ਚ ਕਿਸ ਤਰਾਂ ਲਿਖ ਦਿਆਂ ਮੈਂ ਆਪਣੀ ਕਥਾ ਨੂੰ ਖਸਮ ਦੀ ਕਹਾਵਤ ਵਿੱਚ ਕਿਸ ਤਰ੍ਹਾਂ ਲਿਖ ਦੇਣਾ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ श्री कृष्ण दी कथा सूरदास ने लिखी कवि नरोतम ने लिखी बहुत सारे विद्वानों ने लिखी वेदव्यास ने लिखी राम दी कथा वाल्मीकि ने लिखी तुलसी ने लिखी अनेका और विद्वानों ने लिखी महाराज थोड़ी भी कोई कथा लिख देगा ये चिंता तुसी आप क्यों की थी? अपनी कथा आप क्यों लिखे ਪਤਾ ਹੈ ਹੋਂ ਦਾਨਗੁਰੂ ਅਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਜਦ ਭਾਵਨਾ ਦੇ ਵੇਗ ਦੇ ਵਿੱਚ ਆਏ ਨੇ ਅਵਤਾਰੀ પુરੁਸ਼ੀ ਰਿਸ਼ੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪਰਮਾਤਮਾ ਕਹਿ ਬੈਠੇ ਹੋਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਦੇ ਵਿੱਚ ਆਇਆ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸਰਧਾ ਦੇ ਝਾਕੇ ਮੈਨੂੰ ਪਰਮਾਤਮਾ ਕਹਿ ਦੇ ਤੋ ਇਸ ਸਾਰੀ ਗੁਰਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚ ਰਹੇ ਤੇ ਸਭ ਨਰਕ ਕੁੰਡ ਮੇ ਪਰ ਤੋ ਫਿਰ ਤੁਸੀਂ ਕੌਣ ਮੋਖੋ ਦਾਸ ਤਵਨ ਕਾ ਜਾਣੋ। ਯਾ ਮੈਂ ਬੇਦ ਨਰੰਚ ਪਛਾਨੋ। ਮੈਂ ਹੂੰ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸਾ। ਮੈਂ ਤੇ ਉਸ ਪਰਮਾਤਮਾ ਦਾ ਨਿਮਾਣਾ ਸੇਵਕ ਆ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ। ਜੋ ਉਹਨੇ ਜ ਪ੍ਰਭੂ ਮਉ ਸੋ ਕਹਾ ਸੋ ਕਹੋ ਜਗ ਮੈਂ। ਜੋ ਕੁਝ ਪ੍ਰਭੂ ਨੂੰ ਕਹਿ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ। بڑا سونا بول اے محمد صاحب نال جوڑیا گیا ہے پیغمبر پیغمبر دا مطلب کی ہوتا ہے گھر گھر پیغام دینا خدا نے جو آخیا ہو گھر گھر سنا پیگمبر یہ کوئی بہت ویڈی ماح تاڑ والی گل نہیں ہے ایک جی پوسٹمین گھر گھر چٹھی پچھاوے جیسے کوئی سندیش واہک گھر گھر سندیشہ دے, دے پیغمبر ਜੋ ਹਨੇਜ ਪ੍ਰਭ ਮੋ ਸੋਕਹ ਸੋ ਕਹੋ ਜਗ ਮੈਂ ਮਹਾਰਾਜ ਕਨੇ ਮੈਂ ਤੇ ਇੱਕ ਨਿਮਰਣਾ ਅਦਲਾ ਜਿਆ ਸੇਵਕ ਆ ਪ੍ਰਭੂ ਦਾ ਸੰਦੇਸ਼ਾ ਘਰ ਘਰ ਪਹੁੰਚਾਣਾ ਜਿਹੜਾ ਮੈਨੂੰ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਸਵਝਦਾ ਜੋ ਹਮ ਕੋ ਪਰਮੇਸ਼ਰ ਉਚਰੇ ਤੇ ਆਪਣੀ ਕਥਾ ਵਿੱਚ ਲਿਖਿਆ ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਹੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੱਖ ਦਿੱਤਾ اس واسطے صاف کہ جو ہم کو پرمیسر پرمیشر اچرے پے سب نرک کنڈ میں پڑے موکو کو داس کا جانو یا میں وید رنچ پچھانو میں ہوں پرم پرک کو داسا دیکھن آو جگت تماسا صاحب کہ دھارمک زندگی منکھ کی اس دن شروع ہوں دیئے کس دن جس دن منک در دھارمک سوال پیدا ہوں ہیں اگر پیدا ہو ਉਹ ਬੰਦਾ ਗੁਰਦੁਆਰੇ ਆਇਆ ਹੈ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤੇ ਬਾਜ਼ਾਰ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਪਰਿਵਾਰਿਕ ਸਮੱਸਿਆ ਜੋ ਹੈ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚ ਆਇਆ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਗੁਰੂਕੁਲ ਤੇ ਉਹ ਹੀ ਆਇਆ جس دن دھارمک سوال پیدا ہو گیا ہے اے گرو من کیوں نہیں ہے یہ جی من جوت سروپ ہے تو اتنا کلیش کیوں ہے اتنا دکھ کیوں ہے یہ جی من انند سروپ ہے پرکاش سروپ ہے تو اتنا اندھیرا کیوں ہے اتنا اندکار کیوں ہے اگر من اگم ہے تو اتنا کچھ کیوں بنے ہے ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ ਕਦੀ ਕਦਾਈ ਕੋਈ ਸੁਣਦਾ ਪੁਰਸ਼ ਮਿਲਦਾ ਹੈ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜ ਕਹਉਂਦੇ ਨੇ ਸਵਾਲ ਆਰਥਿਕ ਕਹਉਂਦੇ ਨੇ ਸਵਾਲ ਸਰੀਰਕ ਕਹਉਂਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਹੁੰਦੇ ਨੇ ਸਰੀਰਕ ਤਲ ਤੇ ਮੈਂ ਵੀ ਰੋ ਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿੰਨਾ ਦੇਖੋ ਲੈ ਜਾਵਾਂ